ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਜੀ। ਤੇ ਆਪਾਂ ਤਿਆਰ ਸ਼ਿਆਰ ਹੋ ਗਏ ਸੀ because ਸਾਡੇ ਪਿੰਡ ਸੀਗਾ ਮੇਲਾ ਤੇ ਅਸੀਂ ਜਾਣਾ ਸੀ ਮੇਲੇ ਤੇ। ਅੱਗੇ ਅਸੀਂ ਸਵੇਰ ਦੇ ਟਾਈਮ ਜਾਂਦੇ ਹੁੰਦੇ ਆ, ਇਸ ਵਾਰ ਹੁਨਰ ਦੇ ਪਾਪਾ ਕਹਿੰਦੇ ਵੀ ਸ਼ਾਮ ਦੇ ਟਾਈਮ ਚੱਲਾਂਗੇ।
ਇੱਕ ਮਿੰਟ ਵੀਰੇ, ਕੀ ਲੈਣਾ ਤੂੰ?
ਪਰ ਸ਼ਾਮ ਦੇ ਟਾਈਮ ਵੀ ਬਹੁਤ ਜ਼ਿਆਦਾ ਜਿਹੜੀ ਗਰਮੀ ਸੀਗੀ, ਕਿਉਂਕਿ ਬਹੁਤ ਜ਼ਿਆਦਾ ਧੁੱਪ ਸੀ। ਬਹੁਤ ਜ਼ਿਆਦਾ ਗਰਮੀ ਨਹੀਂ ਕਹਿ ਸਕਦੇ ਵੀ ਗਰਮੀ ਸੀਗੀ, ਹਲੇ ਇੰਨੀ ਜ਼ਿਆਦਾ ਗਰਮੀ ਤਾਂ ਆਈ ਨਹੀਂ ਹੈਗੀ, ਪਰ ਗਰਮੀ ਸੀ, ਧੁੱਪ ਸੀਗੀ। ਤੇ ਚਲੋ ਮੇਲੇ 'ਤੇ ਤਾਂ ਜਾਣਾ ਹੀ ਸੀ because ਸਾ ਛੇ ਮਹੀਨੇ ਬਾਅਦ ਆਉਂਦਾ ਹੁੰਦਾ ਗਾ। ਤੇ ਹੁਣ ਤਾਂ ਇੰਨਾ ਜ਼ਿਆਦਾ ਕਰੇਜ਼ ਜਾਂ ਉਤਸ਼ਾਹ ਕਹਿ ਦਈਏ ਵੀ ਲੋਕਾਂ ਦੇ ਵਿੱਚ ਇੰਨਾ ਨਹੀਂ ਹੈਗਾ, ਪਰ ਮੈਨੂੰ ਬਹੁਤ ਚਾਅ ਹੁੰਦਾ because ਮੈਂ ਛੋਟੀ ਹੁੰਦੀ ਜ਼ਿਆਦਾ ਨਹੀਂ ਗਈ ਹੈਗੀ ਮੇਲਿਆਂ 'ਤੇ। ਬਹੁਤ ਛੋਟੀ ਹੁੰਦੀ ਗਈ ਹਾਂ, ਉਸ ਤੋਂ ਬਾਅਦ ਕਦੇ ਨਹੀਂ ਗਈ। ਤੇ ਹੁਣ ਐਂ ਆ ਵੀ ਚਲੋ ਪਿੰਡ, ਸਹੁਰੇ ਪਿੰਡ ਦਾ ਮੇਲਾ ਹੈਗਾ ਤੇ ਚਲੋ ਜ਼ਰੂਰ ਦੇਖੀਏ, ਹੈ ਨਾ। ਤੇ ਜਦੋਂ ਵੀ ਮੇਲਾ ਹੁੰਦਾ ਮੈਂ ਜ਼ਰੂਰ ਆਉਂਦੀ ਹੁੰਦੀ ਹੈਗੀ। ਅੱਗੇ ਮੰਮਾ ਵੀ ਆਉਂਦੇ ਹੁੰਦੇ ਨੇ ਨਾਲ, ਇਸ ਵਾਰ ਮੰਮਾ ਗਏ ਹੋਏ ਸੀਗੇ, ਉਹਨਾਂ ਦੇ ਪੇਕੇ ਗਏ ਹੋਏ ਸੀਗੇ। ਤੇ ਇਸ ਵਾਰ ਫਿਰ ਮੈਂ ਤੇ ਹੁਨਰ ਇਕੱਲੇ ਹੀ ਆਏ ਸੀ, ਹੁਨਰ ਦੇ ਪਾਪਾ, ਅਸੀਂ ਤਿੰਨੇ ਜਾਣੇ ਇਕੱਲੇ ਹੀ ਆਏ ਸੀ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਟੇਕਦੇ ਹੁੰਦੇ ਹਾਂ ਮੱਥਾ, ਭੋਗ ਜੋ ਵੀ ਪ੍ਰਸ਼ਾਦ ਚੜਾਉਣਾ ਹੁੰਦਾ ਮਾਤਾ ਰਾਣੀ ਦਾ ਉਹ ਚੜਾਉਂਦੇ ਹੁੰਦੇ ਆ। ਇੱਥੇ ਅਸੀਂ ਜੋੜੇ ਫੜਾਉਣ ਲੱਗ ਗਏ ਸੀ, ਉਤਾਰ ਕੇ ਇੱਥੇ ਫੜਾਉਣੇ ਪੈਂਦੇ ਹੁੰਦੇ ਆ, ਉਹ ਟੋਕਨ ਜਿਹਾ ਦਿੰਦੇ ਹੁੰਦੇ ਨੇ, ਬਸ ਉਹ ਦੇ ਕੇ ਫਿਰ ਉਹ ਵਾਪਸ ਦਿੰਦੇ ਹੁੰਦੇ ਨੇ। ਹੈਂਡ ਵਾਸ਼ ਕੀਤੇ, ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਮਤਲਬ ਕਿ ਲਾਈਨ ਲੱਗੀ ਹੋਈ ਸੀ ਲੰਬੀ। ਪਰ ਜਿਨ੍ਹਾਂ ਦੇ ਕੋਲ ਬੇਬੀ ਹੁੰਦੇ ਨੇ, ਬੱਚੇ ਹੁੰਦੇ ਨੇ, ਉਹਨਾਂ ਨੂੰ ਉਹ ਮਤਲਬ ਪਹਿਲਾਂ ਲੰਘਾ ਦਿੰਦੇ ਨੇ। ਤੇ ਸਾਡੇ ਨਾਲ ਵੀ ਇੱਦਾਂ ਹੀ ਹੁੰਦਾ ਆਲਵੇਜ਼, ਤੇ ਇਹ ਚੀਜ਼ ਮੈਨੂੰ ਵਧੀਆ ਵੀ ਲੱਗਦੀ ਆ ਨਾ। ਤੇ ਚਲੋ ਇਸ ਤੋਂ ਬਾਅਦ ਅਸੀਂ ਦੇਖਣ ਲੱਗ ਗਏ ਸੀ ਕੀ ਲਈਏ ਕੀ ਲਈਏ। ਬੱਚੇ ਨਹੀਂ ਲੈਣਾ ਹੁੰਦਾ, ਆਪਾਂ ਤਾਂ ਹੈ ਨਾ ਕੀ ਲੈਣਾ ਹੁੰਦਾ ਗਾ, ਬਸ ਹੁਨਰ ਹੀ ਦੇਖਦਾ ਪਿਆ ਸੀ। ਮੈਂ ਦੇਖਦੀ ਬਹੁਤ ਕੁਛ ਹੁੰਦੀ ਹਾਂ ਪਰ ਮੈਂ ਲੈਂਦੀ ਨਹੀਂ ਹੁੰਦੀ ਹੈਗੀ। ਤੇ ਫਿਰ ਉਸ ਤੋਂ ਬਾਅਦ ਲੈ ਕੇ ਸਾਰਾ ਕੁਛ ਆਪਾਂ ਆ ਗਏ ਸੀ ਘਰੇ। ਤੇ ਘਰੇ ਬਾਜ਼ਾਰ ਤੋਂ ਆਉਂਦੇ ਹੋਏ ਅਸੀਂ ਪੇਸਟਰੀਜ਼ ਲਿਆਂਦੀਆਂ ਸੀ, ਹੁਨਰ ਨੇ ਉਹ ਖਾਧੀਆਂ। ਤੇ ਤੇ ਉਸ ਤੋਂ ਬਾਅਦ ਬਸ ਹੁਨਰ ਤੁਸੀਂ ਦੇਖ ਸਕਦੇ ਹੋ, ਇੱਕ ਆਹ ਲਾਈਟ ਲੈ ਕੇ ਆਇਆ ਸੀ, ਇੱਕ ਟਰੈਕਟਰ ਲੈ ਕੇ ਆਇਆ ਸੀ, ਦੋ ਚੀਜ਼ਾਂ ਹੀ ਲੈ ਕੇ ਆਇਆ, ਜ਼ਿਆਦਾ ਕੁਛ ਨਹੀਂ ਇਹ ਵੀ ਲੈ ਕੇ ਆਇਆ ਹੈਗਾ। ਤੇ ਇਹ ਵੀ ਆਉਣ ਸਾਰ ਹੁਨਰ ਨੇ ਤੋੜਤਾ ਸੀਗਾ। ਤੇ ਬਸ ਫਿਰ ਸ਼ਾਮ ਨੂੰ ਮੇਰਾ ਪਾਰਸਲ ਆ ਗਿਆ ਸੀਗਾ, ਜਿਹੜਾ ਕਿ ਮੈਂ ਕਿਚਨ ਦੇ ਲਈ ਮਤਲਬ ਕਿ ਮੰਗਵਾਇਆ ਸੀ, ਸਪੂਨ ਵਗੈਰਾ ਰੱਖਣ ਦੇ ਲਈ। ਤੇ ਇਹ ਸੀ ਜੀ ਮੇਰਾ ਅੱਜ ਦਾ ਬਲੌਗ, ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ। ਕੋਈ ਕਮੀ ਪੇਸ਼ੀ ਆ ਜੋ ਵੀ ਆ ਜ਼ਰੂਰ ਦੱਸ ਕੇ ਜਾਇਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਜੀ। Okay, bye.